ਦੋਸਤੋ, ਤੁਹਾਨੂੰ ਅੱਜ ਫੇਰ ਇੱਕ ਨਵੀਂ ਜਾਣਕਾਰੀ ਦੇ ਨਾਲ ਮਿਲਦੇ ਆਂ। ਦੋਸਤੋ, ਪਿੰਡ ਮੜਾਕ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਪਿੰਡ ਮੜਾਕ ਨੂੰ ਇੱਥੋਂ ਆਪਾਂ ਇੱਕ ਸ਼ਾਨਦਾਰ ਟਰੈਕਟਰ ਲੈ ਕੇ ਆਏ ਹਾਂ, ਬਹੁਤ ਵਧੀਆ 735 ਸਵਰਾਜ FE, ਯਾਨੀ ਕਿ ਦੋਸਤੋ 2002 ਮਾਡਲ ਦੇ ਵਿੱਚ ਹੈ। ਤੇ ਬਾਕੀ ਦੋਸਤੋ ਟੌਪ ਮਾਡਲ ਦੇ ਵਿੱਚ ਜਿਹੜਾ ਹਿੱਸੇ ਦੇ ਵਿੱਚ ਟਰੈਕਟਰ ਹੈ ਦੋਸਤੋ, ਜਿਹੜਾ ਮੁੜਮਾ ਹਿੱਸਾ ਉਹਨਾਂ ਦਾ 744 ਦੇ ਉਹ ਹਿੱਸੇ ਦੇ ਵਿੱਚ ਹੈ। ਤੇ ਬਾਕੀ ਦੋਸਤੋ ਬਾਹਰ ਪੰਪ ਵਾਲਾ ਟਰੈਕਟਰ ਹੈ, ਜਿਹੜਾ ਬਾਹਰ ਲਿਫਟ ਪੰਪ ਵਾਲਾ ਹੈ। ਤੇ ਦੋਸਤੋ ਟਾਇਰ ਜਿਹੜੇ ਹੈਗੇ ਆ MRF ਸ਼ਕਤੀ ਲਾਈਫ ਦੇ ਓਰੀਜਨਲ ਟਾਇਰ, ਯਾਨੀ ਕਿ ਚੌਖੜਾ ਨਵਾਂ ਹੀ ਸਮਝੋ, ਬਸ 2-4% ਹੀ ਘਸੇ ਮਸਾਂ, ਤੇ ਬਸ ਚੌਖੜਾ ਨਵਿਆਂ ਵਰਗਾ ਹੀ ਹੈ। MRF ਸ਼ਕਤੀ ਲਾਈਫ ਦੇ ਟਾਇਰ ਹੈ, ਅਗਲੇ ਵੀ ਨਵੇਂ ਆ ਦੋਸਤੋ, ਬਹੁਤ ਵਧੀਆ। ਤੇ ਬਾਕੀ ਰਿਮਾਂ ਰੂਮਾਂ ਦਾ ਟਰੈਕਟਰ ਬਹੁਤ ਸਾਫ਼ ਆ, ਸਾਰਾ ਟਰੈਕਟਰ ਓਰੀਜਨਲ ਆ A ਤੋਂ ਲੈ ਕੇ Z ਤੱਕ। ਬਾਕੀ ਦੋਸਤੋ ਮਗਰਲੇ ਟਾਇਰ ਵੀ ਤੁਹਾਨੂੰ ਦਿਖਾਉਣੇ ਆ, ਮਗਰਲੇ ਟਾਇਰ ਵੀ MRF ਸ਼ਕਤੀ ਲਾਈਫ ਦੇ ਆ। ਇਹ ਦੋਸਤੋ ਹੈਗੇ 13 6 28 ਦੇ। ਤੇ ਬਾਕੀ ਸਾਰਾ ਟਰੈਕਟਰ ਮੈਂ ਤੁਹਾਨੂੰ ਝਾਤੀ ਮਰਾ ਦਿੰਦਾ, ਉਦਾਂ ਰਿਮਾਂ ਰੂਮਾਂ ਦਾ ਟਰੈਕਟਰ ਬਹੁਤ ਸਾਫ਼ ਹੈ। ਬਾਕੀ ਬਾਈ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ, ਯਾਨੀ ਕਿ ਬਾਈ ਕੋਲੇ 4-5 ਸਾਲ ਦਾ ਘਰੇ ਟਰੈਕਟਰ ਰੱਖਿਆ ਦੋਸਤੋ। ਤੇ ਬਾਕੀ ਆ ਤੁਸੀਂ ਲਿੰਕਾਂ ਦੀਆਂ ਗੋਲੀਆਂ ਵੇਖ ਲਓ, ਕੋਈ ਵੈਲਡ ਨਹੀਂ ਹੋਈਆਂ। ਬਾਕੀ ਆ ਸਟਿੱਕਰ ਵੇਖ ਲਓ, ਆ PTO ਦੇ ਨਾਲ ਅੰਦਰ ਬਾਹਰ ਸਟਿੱਕਰ ਵੀ ਦੋਸਤੋ ਟਰੈਕਟਰ ਦੇ ਉਦਾਂ ਹੀ ਲੱਗੇ ਆ। ਤੇ 5 ਗੇਅਰਾਂ ਵਾਲਾ ਟਰੈਕਟਰ ਆ ਦੋਸਤੋ। ਤੇ ਬਾਕੀ ਤੁਹਾਨੂੰ ਸਾਰਾ ਟਰੈਕਟਰ ਦਿਖਾਵਾਂਗੇ ਆਪਾਂ, ਬਹੁਤ ਸ਼ਾਨਦਾਰ ਟਰੈਕਟਰ। ਦੋ ਜੋ ਡਿੱਪਰਾਂ ਡੁੱਪਰਾਂ ਸਭ ਏਜੰਸੀ ਦੀਆਂ ਨਾਲ ਦੀਆਂ ਵੇਖੋ, ਕੋਈ ਦੁਬਾਰਾ ਨਹੀਂ ਲੱਗੀਆਂ ਹੋਈਆਂ। ਬਾਕੀ ਦੋਸਤੋ ਫੱਟੀ, ਡੰਡਾ, ਛਤਰੀ, ਡੈਕ ਇਹ ਟਰੈਕਟਰ ਦੇ ਨਾਲ ਕੰਪਲੀਟ ਆ ਦੋਸਤੋ, ਸਾਰਾ ਸਮਾਨ ਨਾਲ ਮਿਲੂਗਾ। ਬਾਕੀ ਦੋਸਤੋ ਆ ਮੋਹਰਾਂ ਵਾਲੀਆਂ ਤੁਸੀਂ ਪਲੇਟਾਂ ਪਲੂਟਾਂ ਵੇਖ ਲਓ, ਇਹ ਵੀ ਨਾਲ ਏਜੰਸੀ ਦੀਆਂ ਲੱਗੀਆਂ ਹੋਈਆਂ, ਯਾਨੀ ਕਿ ਟਰੈਕਟਰ ਬਹੁਤ ਸ਼ਾਨਦਾਰ ਆ, ਨਵੇਂ ਟਾਇਰਾਂ ਦੇ ਵਿੱਚ ਹੈ, ਚੌਖੜਾ ਹੀ ਨਵਾਂ ਟਰੈਕਟਰ ਦਾ। ਤੇ ਬਾਕੀ ਆ ਸਾਰੇ ਤੁਹਾਨੂੰ ਦਿਖਾ ਦਿੰਦੇ ਆ, ਰਿਮ ਰੂਮ ਆ ਦੁੱਧ ਵਰਗੇ ਪਏ ਆ, ਬਹੁਤ ਵਧੀਆ। ਆ ਹਿੱਸਾ ਹੁੱਸਾ ਤੁਸੀਂ ਵੇਖੋ ਸਾਰਾ ਵਧੀਆ ਉਦਾਂ ਹਨਾ ਦੋਸਤੋ। ਬਾਕੀ ਆ ਅੱਗੋਂ ਵੀ ਤੁਹਾਨੂੰ ਟਰੈਕਟਰ ਸ਼ੋਅ ਦਾ ਦਿਖਾ ਦਿੰਦੇ ਆ, ਯਾਨੀ ਕਿ ਟਰੈਕਟਰ ਰੁਪਈਏ ਦੇ ਵਿੱਚੋਂ 95 ਪੈਸੇ ਟਰੈਕਟਰ ਦੋਸਤੋ ਪਿਆ। ਤੇ ਬਾਕੀ ਆਪਾਂ ਤੁਹਾਨੂੰ ਇਧਰੋਂ ਸ਼ੋਅ ਖੋਲ ਕੇ ਟਰੈਕਟਰ ਰੇਡੀਏਟਰ ਦਾ ਵੀ ਦਿਖਾ ਦਿੰਦੇ ਆ। ਬਾਕੀ ਇੱਧਰ ਤੁਸੀਂ ਦੇਖੋ ਸਾਰਾ ਟਰੈਕਟਰ ਓਰੀਜਨਲ ਹੈ। ਬਾਕੀ ਦੋਸਤੋ ਸ਼ੋਅ ਸ਼ਾਲਾ ਬਹੁਤ ਸਾਫ਼ ਹੈ। ਆ ਜਿਹੜੇ ਸਟਿੱਕਰ ਉਦਾਂ ਨਾਲ ਲੱਗੇ ਰੇਡੀਏਟਰ ਦੇ, ਏਜੰਸੀ ਦੇ ਸਟਿੱਕਰ ਜਿਹੜੇ ਆਉਂਦੇ ਹੁੰਦੇ ਆ ਉਹ ਬਿਲਕੁਲ ਨਾਲ ਹੈ। ਤੇ ਸਾਰਾ ਟਰੈਕਟਰ ਸ਼ਾਨਦਾਰ ਟਰੈਕਟਰ ਦੋਸਤੋ। ਤੇ ਆਪਾਂ ਕਿਸਾਨ ਵੀਰ ਦਾ ਨੰਬਰ ਲਗਾਤਾਰ ਸ਼ੋਅ ਕਰਾਂਗੇ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਆਪਾਂ ਮਾਲਕ ਵੀਰ ਨਾਲ ਕਰਦੇ ਹਾਂ ਗੱਲਬਾਤ। ਤੇ ਦੋਸਤੋ ਟਰੈਕਟਰ ਤੁਹਾਨੂੰ ਸਾਰਾ ਦੁਬਾਰਾ ਤੋਂ ਫੇਰ ਵਿਖਾ ਦਿੰਦਾ ਮੈਂ, ਕਿਉਂਕਿ ਸ਼ਾਨਦਾਰ ਟਰੈਕਟਰ ਹੈ, ਬਹੁਤ ਵਧੀਆ। ਤੇ ਬਾਕੀ ਇੰਜਨ ਗੇਅਰ ਦੀ ਪੂਰੀ ਤਸੱਲੀ ਆ ਬਾਈ ਦੀ। ਬਾਈ ਜੀ, ਇੰਜਨ ਗੇਅਰ ਦਾ ਟਰੈਕਟਰ ਕਿਵੇਂ ਹੈ? ਓਕੇ ਦੀ ਰਿਪੋਰਟ ਹੈ। ਤੇ ਬਾਕੀ ਬਾਈ ਜੀ ਆਪਣਾ ਰੇਟ ਦੱਸ ਦਿਓ।
ਰੇਟ 2,30,000 ਰੁਪਇਆ।
ਅੱਛਾ, 2 ਲੱਖ ਤੇ ਬਾਈ 30,000 ਰੁਪਇਆ ਮੰਗਦਾ, ਤੇ ਬਾਕੀ ਮਾਨਤਾਨ ਹੋ ਜੂ ਜੀ?
ਹਾਂ ਜੀ ਹਾਂ, ਮਾਨਤਾਨ ਕਰਾਂਗੇ ਜੀ ਥੋੜਾ।
ਜੋ ਕੋਈ ਵੀਡੀਓ ਵੇਖ ਕੇ ਆਉਂਦਾ ਹੈ। ਲੈ ਦੋਸਤੋ ਮਾਨਤਾਨ ਖੁੱਲ੍ਹਾ ਡੁੱਲਾ ਹੋ ਜਾਊਗਾ। ਟਰੈਕਟਰ ਬਹੁਤ ਸ਼ਾਨਦਾਰ ਹੈ, ਕਿਉਂਕਿ ਬਾਕੀ ਆਪਾਂ ਨੰਬਰ ਕਿਸਾਨ ਵੀਰ ਦਾ ਲਗਾਤਾਰ ਸ਼ੋਅ ਕਰਾਂਗੇ, ਉਸ ਤੇ ਨੰਬਰ ਤੇ ਕਾਲ ਕਰਕੇ ਤੁਸੀਂ ਟਰੈਕਟਰ ਦੀ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਹੜਾ ਪਿੰਡ ਮੜਾਕ ਦੇ ਵਿੱਚ ਮੁਹਾਰ ਪੱਤੀ ਧਰਮਸ਼ਾਲਾ ਦੇ ਕੋਲੇ ਘਰ ਹੈ।
ਤੇ ਇਹ ਬਾਈ ਬਾਦਲ ਦੇ ਘਰੋਂ ਵੀਡੀਓ ਪੈ ਰਹੀ ਹੈ। ਤੇ ਸੋ ਸਾਰੇ ਦੋਸਤਾਂ ਮਿੱਤਰਾਂ ਧੰਨਵਾਦ, ਸ਼ੁਕਰੀਆ। ਤੇ ਬਾਕੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨੰਬਰ ਆਪਾਂ ਲਗਾਤਾਰ ਸਕਰੀਨ ਤੇ ਸ਼ੋਅ ਕਰਾਂਗੇ, ਉਸ ਤੇ ਤੁਸੀਂ ਕਾਲ ਕਰਕੇ ਬਾਕੀ ਸਾਰੀ ਜਾਣਕਾਰੀ ਪ੍ਰਾਪਤ ਕਰਿਓ। ਤੇ ਬਾਕੀ ਜੇ ਕਿਸੇ ਕਿਸਾਨ ਵੀਰ ਨੇ ਖਰੀਦਣਾ ਹੈ ਤੇ ਮਾਨਤਾਨ ਖੁੱਲ੍ਹਾ ਡੁੱਲਾ ਹੋਊਗਾ। ਸ਼ੁਕਰੀਆ, ਧੰਨਵਾਦ।